ਛੱਡ ਦੇ।
ਮੈਂ ਇੱਕ ਠੋਕਣੀ ਤੇ ਮੁੜ ਕੇ।
ਉੱਠ ਪਵੇ ਬੰਦਾ। ਦਿਲ ਕਰਦਾ ਤੁਹਾਡੇ ਨਾਲ ਕੁੜੀਆਂ ਦੇ ਖੂਨ ਚ ਹੁੰਦਾ ਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਛੱਡ ਦੇ ਓਏ, ਛੱਡ ਦੇ। ਬਾਹਾਂ ਮਰੋੜੀ ਜਾਂਦਾ ਵਿਚਾਰੀ ਦੀਆਂ। ਛੱਡ ਦੇ।
ਮੈਂ ਇੱਕ ਠੋਕਣੀ ਤੇ ਮੁੜ ਕੇ।
ਐ, ਐ, ਐ। ਮੰਮੀ ਤੇ ਜ਼ੋਰ ਨਹੀਂ ਲੱਗਾ ਜਮਾਂ ਹੀ। ਮੰਮੀ ਮਾਰਨ ਬੂਥੇ ਤੇ, ਮਾਰ ਦੇ, ਮਾਰ ਦੇ, ਮਾਰਨ। ਵੱਖੀ ਚ, ਵੱਖੀ ਚ, ਵੱਖੀ ਚ ਕੂਣੀ ਹਾਂ।
ਉੱਠ ਪਵੇ ਬੰਦਾ। ਕਿੰਨੀਆਂ ਮੱਝਾਂ ਚਵਾਈਆਂ ਸਵੇਰੇ ਤੂੰ? ਓ ਗੋਹਾ ਸੜਤਾ ਓ ਨਾਲ ਹੀ ਸਫਾਈ ਕਰਤੀ ਸਵੇਰੇ। ਓ ਗੁੱਡ ਮਾਰਨਿੰਗ। ਇਹ ਬਈ ਖਰਾਕਾਂ ਖਾਂਦਾ, ਇਹ ਵੈਸੇ ਮੋਟਾ ਨਹੀਂ, ਇਹ ਖਰਾਕਾਂ ਖਾਂਦਾ ਹੈ। ਕੀ ਕਰਨਾ ਹੈ ਤੁਸੀਂ? ਕੁਛ ਆ ਇੱਥੋਂ ਕਹਿੰਦਾ ਹੁੰਦਾ ਜੱਟ ਦੀ ਜੂਨ ਬੁਰੀ। ਆ ਵੇ ਅੱਜ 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 ਹੱਥ ਕਰਦਾ ਹੀ ਕੰਮ ਟੋਕੇ ਲਈ। ਖੋਲਿਆ ਪਿਆ ਸੀ ਸਾਰਾ ਟੋਕਾ ਹੀ ਨਹੀਂ ਖੁੱਲਣ ਦਿਆ। ਕੋਸਾ ਪਾ ਆਪਦੇ ਚਿੱਟੇ ਚਿੱਟੇ ਹੱਥ ਲੈ ਕੇ ਮੂਹਰੇ ਹੋਏ ਨੇ। ਓ ਮਾਈ ਗੌਡ, ਦੀ ਟੋਕਾ ਪਰਲੇ ਪਾਸੇ ਸੜਤਾ। ਅੰਕਲ ਪਾਸੇ ਤੇਰੇ ਉਤਰਨ ਡੇਪੇ ਵੇਖੀ ਕਿਤੇ ਕੰਮ ਤੋਂ ਵੀ ਜਾਵੇਂ। ਉਹ ਤੇਰਾ ਬੜਾ ਉਹ ਤੁਹਾਡੀ ਹਿਸਾਬ ਨੂੰ ਕੋਸਾ ਮੂਹਰੇ ਆਪ ਹੋਏ ਨੇ। ਓ ਹੋ ਹੋ ਹੋ।
ਉਹ ਤੇਰਾ ਉੱਤੇ ਹੀ ਖੜਾ ਵਾ। ਹਾਏ ਮੇਰੇ ਕਿੰਨਾ ਸੁੱਜ ਗਿਆ ਉਹ।
ਓਏ ਹੋਏ ਹੋਏ, ਸੱਟ ਲਵਾਉਂਦੀ ਹੋਈ।
ਇਹਨੇ ਸੱਬਲ ਮਾਰਤੀ ਮੇਰੇ। ਤੇਰੀ ਭੈਣ
ਓਏ ਹੋਏ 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 ਹੋਏ, ਓ ਮਾਈ ਗੌਡ, ਓ ਮਾਈ ਗੌਡ, ਓਏ ਹੋਏ ਹੋਏ ਓਏ ਹੋਏ ਹੋਏ, ਓ ਤੁਹਾਡਾ ਭਲਾ ਏ।
ਹੋਰ ਸੱਟ ਹੀ ਨਹੀਂ ਵੱਜਦੀ ਗਈ ਉਹਦੇ ਤੇ ਸੱਟ।
ਬਸ ਖਾ ਖਾ ਰੋਟੀਆਂ ਪਰਾਂ ਹੋ ਜਾਣ। ਮਿੱਤਰੋ, ਸ਼ੈੱਡ ਦਾ ਸਮਾਨ ਆ ਗਿਆ ਕੋਟ ਈਸੇ ਖਾਂ ਦੀ ਧਰਤੀ ਤੋਂ। ਮੋਨੂ ਹੋਣਾ ਤੋਂ ਸਮਾਨ ਆ ਚੁੱਕਾ। ਵਾਹ ਜੀ ਵਾਹ, ਸ਼ੈੱਡ ਕਹਿੰਦੇ ਮਸ਼ੀਨ ਵਾਲਾ ਵੀ ਨਵਾਂ ਪੈਣਾ ਹੁਣ ਇੱਥੇ ਜਿੱਥੇ ਚਾਰ ਆ। ਬਸ ਚੱਕ ਦੇ ਮਿੱਤਰਾ ਚਾਰ ਸਾਰਾ।
ਤੂੰ ਵੀ ਥੱਲੇ ਆ ਜਾ, ਥੱਲੇ ਆ ਜਾ। ਇੱਥੇ ਕਿਹੜੀ ਜਾਂ ਜਿਆਦੀ ਧੁੱਪ ਆਉਂਦੀ ਵੀ ਥੱਲੇ ਆਉਂਦੀ ਨਹੀਂ ਧੁੱਪ। ਕਿੱਡਾ ਕਾਵਾਂ ਵਾਂਗੂ ਬੈਠਾ ਹੈ ਬਨੇਰੇ ਤੇ ਚੜ ਕੇ ਤੂੰ। ਤੈਨੂੰ ਨਹੀਂ ਚੂਰੀ ਪਾਉਣੀ ਕਿਸੇ ਨੇ, ਆ ਜਾ ਥੱਲੇ। ਆ ਇਧਰ ਕਹਿੰਦੇ ਸ਼ੈੱਡ, ਨਿਊ ਸ਼ੈੱਡ ਦੀ ਤਿਆਰੀ ਚੱਲ ਰਹੀ ਹੈ ਕਹਿੰਦੇ ਮੇਰੇ ਵੀਰੋ। ਸਮਾਨ ਪਹੁੰਚਾ ਚੁੱਕੇ ਨੇ ਮੋਨੂ ਵੀਰ ਹਣੀ।
ਇਹ ਮੋਟਿਆ, ਚਲੋ ਹੁਣ ਸਟਾਰਟ ਕਰੀਏ ਵਿਚਾਰੀ ਨੂੰ। ਸਟਾਰਟਿੰਗ ਬੜੀ ਆ ਇਹਦੀ। ਅੱਜ ਇਹਨੂੰ ਧੋਵਾਂਗੇ।
ਓਕੇ ਰਿਪੋਰਟਾਂ ਕਰ ਦੇਣੀਆਂ ਅੱਜ ਦੀਆਂ ਧੋ ਕੇ। ਨਿੱਕੀ ਉਮਰੇ ਹੀ ਕੰਮ ਕਰਨ ਲੱਗ ਪਈ ਸਾਡੀ ਕੁੜੀ। ਇਹਨੂੰ ਮੰਮੀ ਕਿੰਨੇ ਕਿਹਾ ਭਾਂਡੇ ਮਾਂਜਣ ਨੂੰ? ਹੈਲੋ, ਤੈਨੂੰ ਕਿੰਨੇ ਕਿਹਾ ਹੈਂ? ਤੇਰਾ ਦਿਲ ਕਰਦਾ? ਤੁਹਾਡੇ ਨਾ ਕੁੜੀਆਂ ਦੇ ਖੂਨ ਚ ਹੁੰਦਾ ਵਾ।
ਇਹਦੀ ਮਾਂ ਵੀ ਬੜਾ ਕੰਮ ਕਰਦੀ ਰਹੀ ਨਿੱਕੀ ਹੁੰਦੀ ਤੋਂ, ਇਹ ਆਦੀ ਮਾਂ ਦੇ ਗਈ।
ਮੰਨੀ ਵੇਖ ਲੈ ਤੇਰੀ ਕੁੜੀ ਲੈ ਆਪੇ, ਕਿਸੇ ਨੇ ਕੋਈ ਜ਼ੋਰ ਜ਼ਬਰਦਸਤੀ ਕੀਤੀ ਤੇਰੇ ਨਾਲ?
ਇਹ ਭਿਉਈ ਦੀ ਹੁੰਦੀ ਆ ਪਹਿਲਾਂ ਪਾਣੀ 'ਚ, ਫੇਰ ਆਟਾ ਲੈ ਜਾਂਦਾ ਹੁੰਦਾ ਛੇਤੀ।
ਐ ਨਿੱਕੀ ਜੀ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।